ਜਿਹੜਾ ਕਿ ਕਸਟਮਰ ਵੱਲੋਂ ਆਰੋਪ ਲਗਾਇਆ ਜਾ ਰਿਹਾ ਸੀ ਕਿ ਬ੍ਰੈਸਲੇਟ ਹੈ ਜਿਹੜਾ ਮੇਰਾ ਇਹਨਾਂ ਨਾਲ ਲੜਾਈ ਝਗੜੇ ਦੌਰਾਨ ਤੇ ਇਹ ਡਿੱਗ ਗਿਆ। ਸੋ ਮੌਕੇ ਤੇ ਥਾਣਾ ਤਹਿਸੀਲ ਦੇ SHO ਪਹੁੰਚੇ ਆ। ਸੋ ਗੱਲਬਾਤ ਕਰਦੇ ਆ ਸਾਰਾ ਕਿ ਸਾਰਾ ਮਾਮਲਾ ਕੀ ਸੀਗਾ।
ਸੋ ਗੱਲਬਾਤ ਕਰਦੇ ਮੌਕੇ ਤੇ SHO ਸਾਹਿਬ ਖੜੇ ਆ।
ਕਰਦੇ ਆ ਜੈ ਸਿੰਘ ਜੀ ਨਾਲ। ਹਾਂਜੀ ਸਰ, ਕੀ ਸਰ ਮਾਮਲਾ ਕੀ ਸਰ?
ਇਹ ਮਾਮਲਾ ਸਾਨੂੰ ਇੱਥੋਂ ਡੀ ਮਾਰਟ ਤੋਂ ਫੋਨ ਗਿਆ ਸੀਗਾ, ਸਾਡੇ 112 ਤੇ ਵੀ ਕੰਪਲੇਂਟ ਗਈ ਸੀ, ਤੇ ਜਿਹਦੇ ਵਿੱਚ ਮੈਂ ਆਪਣੀ ਟੀਮ ਭੇਜੀ। ਮੈਂ ਕੋਰਟ ਸੀ, ਕੋਰਟ ਤੋਂ ਮੈਂ ਵੀ ਸਿੱਧਾ ਇੱਧਰ ਆਇਆ ਤੇ ਇਹ ਲੜਕੇ ਨੇ ਸਾਨੂੰ ਦੱਸਿਆ ਵੀ ਮੈਂ ਇੱਥੇ ਆਇਆ ਸੀ, 10ਵਾਂ ਨੰਬਰ ਸੀ ਮੇਰਾ। ਜਦੋਂ ਮੈਂ 1 ਨੰਬਰ ਤੇ ਦੁਬਾਰਾ ਆਇਆ ਤੇ ਆਪਣੇ 1 ਨੰਬਰ ਤੇ ਆ ਗਿਆ ਦੁਬਾਰਾ, ਤੇ ਉਸ ਤੋਂ ਬਾਅਦ ਇਹ ਕਹਿੰਦਾ ਮੇਰਾ ਕਲੋਜ਼ ਹੋ ਗਿਆ। ਇਹਨਾਂ ਦੀ ਉੱਥੇ ਕੇਸ ਨਹੀਂ ਹੋ ਗਈ, ਹਲਕਾ ਜਿਹਾ ਪੁਸ਼ ਇੱਕ ਦੂਜੇ ਨੂੰ ਕੀਤਾ, ਪਰ ਇਹ ਲੇਕਿਨ ਇਹਨੇ ਕਿਹਾ ਮੇਰੇ ਸੱਜੇ ਗੁੱਟ ਦੇ ਵਿੱਚ ਬ੍ਰੈਸਲੇਟ ਸੀਗਾ। ਉਹਦੇ ਵਿੱਚ ਅਸੀਂ ਇਹਨਾਂ ਦੇ ਕੰਪਿਊਟਰ ਕੈਮਰੇ, ਜਦੋਂ ਇਹ ਆਇਆ ਨਾ ਪੌੜੀਆਂ ਚੜ੍ਹ ਕੇ, ਉੱਥੋਂ ਵੀ ਚੈੱਕ ਕਰਿਆ, ਸਾਰੇ ਚੈੱਕ ਕਰ ਲਏ।
ਸੋਨੇ ਦਾ ਸੀ ਸਰ ਬ੍ਰੈਸਲੇਟ?
ਸਰ, 6 ਲੱਖ ਰੁਪਏ ਦਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਮੇਰਾ ਬ੍ਰੈਸਲੇਟ ਅੰਦਰੋਂ ਖੋਹ ਹੋਈ ਹੈ ਸਾਡੇ ਬ੍ਰੈਸਲੇਟ ਦੀ।
ਉਹ ਅਸੀਂ ਚੈੱਕ ਕਰ ਲਿਆ, ਜਦੋਂ ਇਹ ਆਇਆ ਉਹਦੇ ਵਿੱਚ ਹੈ ਹੀ ਨਹੀਂ ਉਹਦੇ ਹੱਥ।
ਮਤਲਬ ਇਹਨਾਂ ਬ੍ਰੈਸਲੇਟ ਪਾਇਆ ਨਹੀਂ ਹੋਇਆ ਸੀ ਉਸ ਟਾਈਮ?
ਤੇ ਸਰ, ਜਿਹੜੀ
ਝੂਠ ਬੋਲਿਆ ਜਾ ਰਿਹਾ ਸੀ ਇਹਨਾਂ ਵੱਲੋਂ।
ਇਹਨਾਂ ਝੂਠ ਬੋਲਿਆ।
ਤੇ ਸਰ, ਜਿਹੜੀ ਮਾਰਕੁੱਟ ਅੰਦਰ ਕੀਤੀ ਜਾ ਰਹੀ ਸੀ ਜਿਹੜੀ, ਉਹ ਕਿਹਨਾਂ ਵੱਲੋਂ ਕੀਤੀ ਜਾ ਰਹੀ ਸੀ?
ਉਹਦੇ ਵਿੱਚ ਇਹ ਦੋਨਾਂ ਵੱਲੋਂ ਇੱਕ ਦੂਜੇ ਨਾਲ ਹੋਈ ਆ, ਉਹ ਜੋ ਬਣਦੀ ਕਾਨੂੰਨੀ ਕਾਰਵਾਈ।
ਇਹਨਾਂ ਨਾਲ ਲੇਡੀਜ਼ ਵੀ ਸੀਗੇ, ਉਹ ਵੀ ਕਹਿ ਰਹੇ ਸੀਗੇ ਕਿ ਮੇਰੇ ਨਾਲ ਕੁੱਟਮਾਰ ਹੋਈ ਆ।
ਕਿ ਮੇਰੇ ਵੱਲੋਂ
ਉਹ ਆਇਆ ਕੋਈ ਸੀਸੀਟੀਵੀ 'ਚ?
ਕੋਈ ਸੀਸੀਟੀਵੀ 'ਚ ਕੁਝ ਨਹੀਂ ਆਇਆ ਦੋਨਾਂ ਜਣਿਆਂ ਦਾ।
ਸੀਸੀਟੀਵੀ ਤੇ ਹੈਗਾ ਸਰ, ਉਹ ਨਿਸ਼ਾਨ ਹੈਗਾ ਸਰ ਅੰਦਰ।
ਹਾਂਜੀ।
ਸੀਸੀਟੀਵੀ ਦੇ ਵਿੱਚ ਜੋ ਵੀ ਅਸੀਂ ਇਹਨੂੰ ਨਾਲ ਲੈ ਕੇ ਚੈੱਕ ਕੀਤਾ, ਅਸੀਂ ਇਕੱਲਿਆਂ ਨੇ ਚੈੱਕ ਕੀਤਾ, ਅਸੀਂ ਚੈੱਕ ਕਰ ਲਿਆ। ਉਹਦੇ 'ਚ ਇਹਦੇ ਨਾਲ ਹੱਥੋਂ ਪਾਈ ਜ਼ਰੂਰ ਹੈ ਆਪਸ ਵਿੱਚ ਦੋਨੋਂ ਜਣੇ ਹੋਇਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ।
ਤੇ ਜਿਹੜੀ ਬ੍ਰੈਸਲੇਟ ਵਾਲੀ ਗੱਲ ਆ, ਉਹ ਝੂਠੀ ਆ?
ਉਹ ਝੂਠੀ ਹੈ।
ਤੇ ਸਰ, ਕੀ ਕਾਰਵਾਈ ਕੀ ਹੋਏਗੀ?
ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਦੇ।
ਠੀਕ ਹੈ ਜੀ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਕਸਟਮਰ ਵੱਲੋਂ ਜਿਹੜਾ ਆਰੋਪ ਲਗਾਇਆ ਜਾ ਰਿਹਾ ਸੀ, ਕਹਿ ਰਹੀ ਕਿ ਸਾਰਾ ਮਾਮਲਾ ਜਿਹੜਾ ਝੂਠਾ ਹੈ, ਬ੍ਰੈਸਲੇਟ ਇਹਨਾਂ ਵੱਲੋਂ ਨਹੀਂ ਪਾਇਆ ਗਿਆ ਸੀਗਾ।
ਆਰੋਪ ਲਗਾਇਆ ਜਾ ਰਿਹਾ ਸੀ
2 ਘੰਟੇ ਪਹਿਲੇ ਦਾ ਤੁਸੀਂ ਕਹਿ ਰਹੇ ਹੋ ਕਿ ਮੇਰਾ 6, 6.5 ਲੱਖ ਰੁਪਏ ਦਾ ਬ੍ਰੈਸਲੇਟ ਅੰਦਰ ਖੋਹਿਆ ਗਿਆ। ਹੁਣ ਪੁਲਿਸ ਪ੍ਰਸ਼ਾਸਨ ਇੱਥੇ ਆ ਰਿਹਾ, ਉਹ ਕਹਿ ਰਿਹਾ ਸੀਸੀਟੀਵੀ ਅਸੀਂ ਚੈੱਕ ਕੀਤੀ ਆ, ਉਹ ਚ ਤੁਹਾਡਾ ਐਂਟਰੀ ਪੁਆਇੰਟ ਤੇ ਤੁਹਾਡੇ ਬ੍ਰੈਸਲੇਟ ਹੈ ਨਹੀਂਗਾ ਹੱਥ 'ਚ।
ਸਰ ਕਹਿ ਰਹੇ ਨਹੀਂ ਹੈਗਾ ਵਾ, ਪਰ ਮੈਂ ਸਵੇਰੇ ਪਾ ਕੇ ਆਇਆ ਵਾ ਬ੍ਰੈਸਲੇਟ। ਮੈਂ ਬ੍ਰੈਸਲੇਟ ਪਾਇਆ, ਇਹ ਮੇਰੇ ਚੇਨ ਹੈ, ਚੇਨ ਮੇਰੇ ਕੋਲ ਹੈਗੀ, ਮੈਂ ਚੇਨ ਦਾ ਉਹ ਕਲੀਅਰ ਨਹੀਂ ਆ ਰਿਹਾ।
ਤੇ ਸਰ, CCTV ਝੂਠ ਤੋਂ ਨਾ ਬੋਲੇਗੀ।
ਜਿਹੜਾ ਇਹਨਾਂ ਨੇ ਮੈਨੂੰ ਹਿੱਟ ਕੀਤਾ ਵਾ, ਉਹ ਰਿਕਾਰਡਿੰਗ ਡਿਲੀਟ ਕਰਤੀ ਇਹਨਾਂ ਨੇ, ਕਹਿੰਦੇ ਡਿਲੀਟ ਆਂਦੀ ਸਾਡੇ ਕੋਲ ਰਿਕਾਰਡਿੰਗ।
ਨਿਸ਼ਾਨ ਵੀ ਹੈਗਾ, ਦੇਖੋ, ਉਹਨਾਂ ਦਾ ਨਿਸ਼ਾਨ ਵੀ ਹੈਗਾ, ਦੇਖੋ।
ਸਰ, ਇੱਕ ਸਵਾਲ ਹੈ ਕਿ ਤੁਸੀਂ ਦੂਸਰੀਆਂ ਸੀਸੀਟੀਵੀ ਕਹਿ ਰਹੇ ਹੋ, SHO ਸਾਹਿਬ ਕਹਿ ਰਹੇ ਹੈਗੀਆਂ ਸਾਡੇ ਕੋਲ, ਫਿਰ ਉਹ ਕਿੱਦਾਂ ਡਿਲੀਟ ਹੋ ਗਈ ਜਿਹੜੀ ਤੁਸੀਂ ਕਹਿ ਰਹੇ ਹੋ?
ਪੁੱਛ ਲਓ, ਇਸ ਵੇਲੇ ਤੁਸੀਂ ਆਪ ਜਾ ਕੇ ਦੇਖ ਲਓ, ਮੀਡੀਆ ਜਾ ਕੇ ਦੇਖ ਸਕਦੀ ਹੈ ਕਿ ਉਹਨਾਂ ਕੋਲ ਸੀਸੀਟੀਵੀ ਹੈ ਨਹੀਂ।
ਨਹੀਂ, ਕੁਝ ਪੁਆਇੰਟ ਦੀ ਸੀਸੀਟੀਵੀ ਕੱਟ ਹੋਈ ਆ?
ਨਹੀਂ ਸਰ, ਨਹੀਂ। ਜਿਹੜੇ ਦੇਖੋ, 3 ਨੰਬਰ ਵਾਲੇ ਕਾਊਂਟਰ ਤੇ ਮੇਰੀ ਝਗੜਾ ਹੋਇਆ ਇਹਨਾਂ ਨਾਲ, ਉਸ ਤੋਂ ਬਾਅਦ ਆਪਾਂ ਸਾਈਡ ਤੇ ਆ ਗਏ ਹਾਂ। ਜਿੱਥੇ ਝਗੜਾ ਹੋਇਆ, ਥੋੜਾ ਝਗੜਾ ਹੋਇਆ, ਉਹ ਤਾਂ ਹੈਗੀ ਹੈ। ਜਿੱਥੇ ਇਹਨਾਂ ਨੇ ਮੈਨੂੰ ਹਿੱਟ ਕੀਤਾ, ਮੇਰਾ ਏਅਰਪੋਰਟ, ਮੇਰਾ ਫੋਨ ਡਿੱਗਿਆ ਵਾ, ਉਹ ਇਹਨਾਂ ਨੇ ਸੀਸੀਟੀਵੀ ਦਿੱਤੀ ਨਹੀਂ ਸਾਨੂੰ ਡੀਮਾਰਟ ਵਾਲਿਆਂ ਨੇ।
ਸਰ, ਦਿਖਾਈਓ, ਤੁਹਾਡੀ ਚੇਨ ਗੋਲਡ ਦੀ ਹੈ?
ਹਾਂਜੀ ਸਰ।
ਸਰ, ਆਹ ਗੋਲਡ ਦੀ ਤਾਂ ਹੈ ਨਹੀਂ, ਆਹ ਦੇਖੋ।
ਗੋਲਡ ਹੈ ਮੈਡਮ।
ਮੈਮ, 18 ਕੈਰੇਟ ਹੈ।
ਪਰ ਇਹ ਤਾਂ ਪਾਲਿਸ਼ ਉਤਰੀ ਹੋਈ ਹੈ।
18 ਕੈਰੇਟ ਹੈ ਮੈਮ।
ਅੱਛਾ, ਚਲੋ ਠੀਕ ਹੈ, ਅਸੀਂ ਗਲਤੀ ਲੱਗੀ ਹੋ ਸਕਦੀ, ਦਿਖਾ ਤਾਂ ਦਿਓ ਮਾੜੀ ਜੀ।
ਮੈਂ ਕਿਉਂ ਦਿਖਾਵਾਂ ਮੈਮ?
ਉਹ ਮਾੜੀ ਜੀ ਦਿਖਾਓ।
ਇਹ 1 ਗ੍ਰਾਮ ਭਾਜੀ ਕਿਤੇ।
ਚਲੋ ਕੋਈ ਨਹੀਂ।
ਕਿਉਂ ਏਦਾਂ ਕਰ ਰਹੇ ਹੋ?
ਪੁੱਛ ਰਹੇ ਹਾਂ।
ਚਲੋ ਮੈਡਮ, ਤੁਹਾਡੇ ਨਾਲ ਵੀ ਕੁੱਟਮਾਰ ਹੋਈ ਸੀ?
ਬ੍ਰੈਸਲੇਟ ਕਿਹਨਾਂ ਨੇ ਪਾਇਆ ਸੀ?
ਮੇਰੇ ਹਸਬੈਂਡ ਨੇ।
ਮੈਡਮ, ਕੀ ਹੋਇਆ ਸੀ ਤੁਸੀਂ ਜਦੋਂ ਅੰਦਰ ਸੀ ਉਸ ਵੇਲੇ?
ਮੈਮ, ਕੁਝ ਸਰ, ਅਸੀਂ ਸਿਰਫ ਬਿਲਿੰਗ ਕਰਵਾਉਣ ਲੱਗੇ ਸੀ ਕਿ ਸਾਡੀ ਬਿਲਿੰਗ ਕਰ ਦੇ ਭਰਾ ਮੇਰਾ।
ਉਹਨੇ ਬਿਲਿੰਗ ਕਹਿੰਦਾ ਨਹੀਂ, ਮੇਰਾ ਕਾਊਂਟਰ ਬੰਦ ਆ। ਅਸੀਂ ਕਿਹਾ ਕਿਉਂ ਕਾਊਂਟਰ ਬੰਦ ਆ? ਅਸੀਂ ਲਾਸਟ ਹੈਗੇ, ਤੁਸੀਂ ਕਰ ਲਓ। ਉਹਨਾਂ ਨੇ ਇਹਨਾਂ ਨੂੰ ਹੱਥ ਪਾਈ ਕੀਤੀ, ਸਾਈਡ ਤੇ ਲੈ ਕੇ ਉਹਨਾਂ ਹਿੱਟ ਵਿਟ ਬਹੁਤ ਕੀਤਾ, ਲਾਹ ਕੇ ਵੀ ਲੈ ਗਿਆ ਸਮਾਨ। ਮੁੜ ਕੇ ਮੈਨੂੰ ਪਕੜ ਕੇ, ਉਹਨੂੰ ਪਕੜ ਕੇ ਰੱਖਿਆ ਕਿ ਤੂੰ ਜਿਹੜੀ ਚੀਜ਼ ਉਤਾਰੀ ਸਾਨੂੰ ਦੇ ਤਾਂ ਸਹੀ, ਤੂੰ ਸਾਨੂੰ ਵੀ ਤੁਹਾਨੂੰ ਫੇਰ ਜਾਣ ਦੇਣਾ। ਉਹ ਨਹੀਂ, ਉਹਨੇ ਕੁਝ ਨਹੀਂ ਕੀਤਾ। ਥੋੜੇ ਸਾਰੇ ਸਟਾਫ ਨੇ, ਜਿਹੜੇ ਵੱਡੇ ਮੈਂਬਰਸ ਨੇ, ਅੱਗੇ ਅੰਦਰ ਦੌੜਾ ਦਿੱਤਾ।
ਇਹ ਜਿਹੜੇ ਤੁਹਾਡੇ ਕੱਪੜੇ ਫਟੇ ਹੋਏ ਆ, ਇਹ ਕਿਹਨਾਂ ਨੇ ਪਾੜੇ?
ਇਹ ਨਹੀਂ ਫੜ, ਇਹ ਜਿਹੜਾ you shape.
ਤੇ ਇਹ ਸਾਰਾ ਕੁਝ ਹੈ ਸੀਸੀਟੀਵੀ ਦੇ ਵਿੱਚ?
ਸਰ, ਉਹ ਦਿੰਦੇ ਨਹੀਂ ਪਏ, ਸੀਸੀਟੀਵੀ ਦਿੰਦੇ ਨਹੀਂ ਪਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ
ਮੈਂ ਚਾਹੁੰਦਾ ਵਾਂ, ਮੈਂ ਕੀ ਕਹਿਣਾ ਚਾਹੁੰਦਾ?
ਮੇਰੀ ਚੇਨ ਨੂੰ ਵੀ ਹੱਥ ਪਾਇਆ ਇਹਨਾਂ ਨੇ, ਚੇਨ ਨੂੰ ਮੇਰੀ ਨੂੰ ਵੀ ਹੱਥ ਪਾਇਆ। ਇਹ ਤਾਂ ਗੋਲਡਨ ਆ, ਇਹ ਤਾਂ ਗੋਲਡਨ
ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਇਹ ਮਾਰਟ ਵਾਲੇ ਹੁਣ ਰਲੇ ਹੋਏ ਆ ਤੇ ਉਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਆ?
ਜੀ, ਮਾਰਟ ਵਾਲੇ ਤੋਂ ਪ੍ਰੈਸ਼ਰ ਆ ਕੋਈ ਵੱਡੇ ਬੰਦੇ ਆ, ਆਪਾਂ ਛੋਟੇ ਬੰਦੇ ਆ, ਇਹਨਾਂ ਦਾ ਪ੍ਰੈਸ਼ਰ ਹੈਗਾ ਵਾ। ਇਹ ਕਹਿੰਦੇ ਸਾਡਾ ਸਿਸਟਮ ਹੈਂਗ ਹੋ ਗਿਆ ਵਾ, ਸਾਡੇ ਕੋਲ ਡਿਲੀਟ ਹੋ ਗਈ ਹੈ। ਜਿੱਥੇ ਤੱਕ
ਉਹ ਕਿਉਂ ਖੜਾ ਇਸ ਵੇਲੇ, ਚੁੱਪ ਕਿਉਂ ਹੈ ਉਹ ਬੰਦਾ?
ਜਿੱਥੇ ਤੱਕ ਮੈਂ
ਤੇ ਐਸਐਚਓ ਸਾਹਿਬ ਦਾ ਕਹਿਣਾ ਕੋਈ ਬਲੈਸਲੇਟ ਜਿਹੜੇ ਐਂਟਰੀ ਗੇਟ ਦੇ ਵਿੱਚ ਇਹਨਾਂ ਨੇ ਕੋਈ ਪਾਇਆ ਨਜ਼ਰ ਹੀ ਨਹੀਂ ਆਇਆ ਕੋਈ ਸੀਸੀਟੀਵੀ 'ਚ, ਉਹਨਾਂ ਕੋਲ ਵੀ ਸੀਸੀਟੀਵੀ ਜਿਹੜੀ ਹੈਗੀ ਹੈ।
ਸਰ, ਮੇਰੇ ਕੋਲ ਬਿੱਲ ਤੱਕ ਹੈਗਾ ਸਰ, ਮੇਰੇ ਕੋਲ ਬਿੱਲ ਤੱਕ ਹੈਗਾ।
ਸਰ, ਉਹ ਤਾਂ ਤੁਸੀਂ ਖਰੀਦਿਆ ਹੋਏਗਾ ਨਾ, ਪਰ ਅੱਜ ਦੀ ਗੱਲ
ਅੱਜ ਦੀ ਪਾ ਕੇ
ਤੁਸੀਂ ਇੱਥੇ ਪਾ ਕੇ ਨਹੀਂ ਆਏ?
ਸਰ, ਨਹੀਂ, ਮੈਂ ਪਾ ਕੇ ਆਇਆ ਸਰ ਇੱਥੇ ਅੱਜ।
ਨਹੀਂ, ਉਹਨਾਂ ਦਾ ਕਹਿਣਾ ਕਿ ਆਪਾਂ ਐਂਟਰੀ ਤੋਂ ਜਿਹੜਾ ਕਿ ਕੈਮਰਾ ਦੇਖੀ ਹੈ, ਕੈਮਰੇ 'ਚ ਤੁਹਾਡੇ ਹੱਥ 'ਚ ਬ੍ਰੈਸਲੇਟ ਨਹੀਂ ਸੀਗਾ।
ਸਰ, ਤੁਸੀਂ ਅੰਦਰ ਕਾਫੀ ਜਗ੍ਹਾ ਘੁੰਮੇ ਹੋਵੋਗੇ, ਹਰੇਕ ਕੈਮਰੇ ਦੇ ਅੰਡਰ ਤੁਸੀਂ ਆਏ ਹੋਵੋਗੇ, ਕਿਤੇ ਨਾ ਕਿਤੇ ਤਾਂ ਆਊਗਾ ਹੀ।
ਉਹ ਜਿੱਥੇ ਮੇਨ ਲੜਾਈ ਹੋਈ ਹੈ ਨਾ, ਉੱਥੇ ਦੀ ਸੀਸੀਟੀਵੀ ਵੀਡੀਓ ਫੁਟੇਜ ਦੇ
ਉੱਥੇ ਸਰ ਹੈ ਨਹੀਂ। ਕਿਉਂਕਿ ਮੈਂ ਗੱਡੀ ਲਗਾਈ ਆ ਉਹ ਸਾਹਮਣੇ।
ਨਹੀਂ, ਮੋਲ ਦੇ ਅੰਦਰ ਤੁਸੀਂ ਗਏ ਹੋ, ਘੁੰਮੇ ਹੋਵੋਗੇ, ਸ਼ੋਪਿੰਗ ਕਰਨ ਆਏ ਹੋ, ਕਾਫੀ ਅੰਦਰ ਗਏ ਹੋਵੋਗੇ ਜਾਂ ਕਿਤੇ ਹਰੇਕ ਜਗ੍ਹਾ ਅਲੱਗ-ਅਲੱਗ ਕੈਮਰਾ ਲੱਗਾ ਹੋਇਆ, ਕਿਤੇ ਨਾ ਕਿਤੇ ਤੁਹਾਡਾ ਕੈਪਚਰ ਹੋਇਆ ਹੋਏਗਾ।
ਸਰ ਦੇਖੋ, ਮੈਂ ਏਦਾਂ ਲੱਗ ਰਿਹਾ, ਜਿੰਨਾ ਆਪਾਂ ਜ਼ੂਮ ਕਰਕੇ ਦੇਖਿਆ ਵਾ, ਉਹ ਲੱਗਦਾ ਪਿਆ ਹੈਗਾ। ਸਰ ਕਹਿੰਦਾ ਨਹੀਂ ਹੈਗਾ। ਚਲੋ ਮੈਂ ਮੰਨ ਲੈਂਦਾ ਮੇਰੇ ਕੋਲ ਡਿੱਗਿਆ ਵਾ ਕਿਤੇ, ਪਰ ਜਿੱਥੇ ਜਿੱਥੇ ਮੈਨੂੰ ਹਿੱਟ ਕੀਤਾ ਵਾ, ਉਹ ਵੀਡੀਓ ਕਿੱਥੇ ਹੈ? ਜਿੱਥੇ ਜਿੱਥੇ ਇਹਨਾਂ ਨੇ ਮੈਨੂੰ ਹਿੱਟ ਕੀਤਾ ਡੀ ਮਾਰਟ ਵਾਲਿਆਂ ਨੇ ਬੜਾ
ਨਹੀਂ ਸਰ, ਪਰ ਤੁਸੀਂ ਕਹਿ ਰਹੇ ਹੋ ਪਤਾ ਨਹੀਂ ਸੀਗਾ, ਪਰ 2 ਘੰਟੇ ਤੁਸੀਂ ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ। ਜਿਹੜੇ ਅੰਦਰ ਆਏ ਪਏ ਸੀਗੇ।
ਹੋਇਆ ਕੀ ਸੀਗਾ?
ਬੱਚੇ ਵੀ ਸੀਗੇ ਨਾਲ ਉਹਨਾਂ ਦੇ।
ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ, ਤੁਸੀਂ ਲੋਕ ਲਾ ਦਿੱਤੇ ਆਪਣੇ ਬੰਦਿਆਂ ਤੁਹਾਡੇ ਨੇ ਬੰਦ ਕਰ ਦਿੱਤਾ ਉੱਥੋਂ, ਸਾਰੇ ਪੈਨਿਕ ਹੋ ਗਏ ਸੀਗੇ ਅੰਦਰ।
ਆਪਾਂ ਕਿੱਦਾਂ ਲਗਾ ਸਕਦੇ ਹਾਂ?
ਹਰੇਕ ਦਾ ਬਿੱਲ ਹੋਇਆ ਸੀ, ਕੋਈ ਬਾਹਰ ਨਹੀਂ
ਬਾਹਰ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਨਾ ਉਸ ਵੇਲੇ ਜਦੋਂ ਤੁਸੀਂ ਅੰਦਰ ਸੀ।
ਮੈਂ ਕਹਿ ਰਿਹਾ ਸੀ ਮੇਰੀ ਚੀਜ਼ ਗਿਰੀ ਹੈ, ਕੋਈ ਬਾਹਰ ਨਾ ਚਲੇ ਜਾਓ, ਪਲੀਜ਼ ਰੁਕ ਜਾਓ, ਪੁਲਿਸ ਆਉਣ ਦਿਓ, ਪੁਲਿਸ ਕੋ ਮੈਂ ਹੈਲਪ ਲੈ ਲਾਂਗਾ। ਮੈਂ ਇਹ ਗੱਲ ਕਹੀ ਹੈ, ਕਿਸੇ ਨੂੰ ਮੈਂ ਰੋਕ ਨਹੀਂ ਸਕਦਾ, ਮੈਂ ਕੌਣ ਉਹਨਾਂ ਰੋਕਣ ਵਾਲਾ?
ਸਰ ਸੁਣੋ, ਅਗਰ ਤੁਹਾਡੇ ਉੱਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਤੁਸੀਂ ਵੀ ਤਾਂ ਇਹਨਾਂ ਤੋਂ ਸੀਸੀਟੀਵੀ ਆਪਣੇ ਫੋਨ ਦੇ ਵਿੱਚ ਲੈ ਸਕਦੇ ਹੋ ਵਿਦ ਟਾਈਮਿੰਗ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਟਾਈਮ ਦੇ ਵਿੱਚ।
ਲੈਣ ਗਿਆ ਸੀਗਾ, ਉਹ ਕਹਿੰਦਾ ਹੈਂਗ ਹੋ ਗਿਆ, ਕਹਿੰਦਾ ਹੈਂਗ ਹੋ ਗਿਆ।
ਚਲੋ ਬਾਅਦ ਚ ਹੋ ਜਾਏਗਾ।
ਹਾਂਜੀ, ਇਹ ਕਹਿ ਰਿਹਾ ਹੈਂਗ ਹੋ ਗਿਆ। 1 ਵੱਜ ਕੇ ਤਕਰੀਬਨ 32 ਮਿੰਟ ਦੀ ਹੈ।
ਚਲੋ ਟਾਈਮਿੰਗ ਤਾਂ ਤੁਹਾਨੂੰ ਪਤਾ ਹੋਏਗਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕਰਦੇ, ਜਿਨ੍ਹਾਂ ਨੇ ਹਿੱਟ ਕੀਤਾ ਬਸ ਉਹਨਾਂ ਨੂੰ ਇਨਸਾਫ ਮੰਗਦਾ ਵਾਂ।
ਮੁੰਡੇ ਖੜੇ, ਗੱਲਬਾਤ ਕਰ ਲਈ ਇਹਨਾਂ ਨਾਲ ਨਾ। ਬਿਲਕੁਲ, ਉਹ ਮੁੰਡੇ ਵੀ ਜਿਹੜੇ
ਜਿਹੜੇ ਲੜਕੇ ਉੱਪਰ ਆਰੋਪ ਲੱਗਿਆ ਉਹ ਵੀ ਇੱਥੇ ਨੇ।
ਕੀ ਗੱਲਬਾਤ ਕੀ ਹੋਈ ਦੱਸੋ ਯਾਰ।
ਤੁਸੀਂ ਸੀਗੇ ਇੱਧਰ, ਕੀ ਹੋਇਆ ਕੀ ਸੀਗਾ?
ਕੀ ਗੱਲਬਾਤ ਕੀ ਹੋਈ ਸੀ?
ਸਰ, ਮੈਂ ਤਾਂ ਬਾਅਦ ਚੋਂ ਆਇਆ ਵਾਂ ਜਦੋਂ।
ਕੀ ਹੋਈ ਸੀ ਯਾਰ ਦੱਸ।
ਨਹੀਂ, ਬਿਲਿੰਗ ਤੋਂ ਤੁਸੀਂ ਸੀਗੇ, ਕੀ ਹੋਇਆ ਸੀ?
ਝਗੜਾ ਤੁਹਾਡੇ ਨਾਲ ਹੋਇਆ ਸੀਗਾ?
ਕੀ ਹੋਇਆ
ਗੱਲਬਾਤ ਹੋਈ ਸੀ?
ਸਰ, ਮੈਂ ਬਿਲਿੰਗ ਕਰ ਰਿਹਾ ਸੀ ਤੇ ਮੇਰਾ ਲੰਚ ਦਾ ਟਾਈਮ ਆ, ਮੈਂ ਸਵੇਰੇ 8 ਵਜੇ ਦਾ ਆਇਆ ਤੇ 2 ਵਜੇ ਦੇ ਆਸ-ਪਾਸ ਮੇਰਾ ਲੰਚ ਦਾ ਟਾਈਮ ਹੋ ਗਿਆ। ਤੇ ਮੈਂ ਜਾਣ ਤੋਂ ਪਹਿਲੇ ਰੱਖਿਆ, ਜਾਣ ਤੋਂ ਪਹਿਲੇ ਮੈਂ ਕਲੋਜ਼ ਬੋਰਡ ਰੱਖਤਾ ਤੇ ਜਿੰਨੇ ਲਾਈਨ 'ਚ ਲੱਗੇ ਸੀ ਉਹਨਾਂ ਨੂੰ ਮੈਂ ਕਹਿਤਾ ਸੀ ਤੁਹਾਡੀ ਬਿਲਿੰਗ ਹੋ ਜਾਏਗੀ।
ਉੱਚੀ ਬੋਲੋ।
ਜਿੱਥੇ ਤੱਕ ਨਹੀਂ ਸੀ ਲਾਈਨ ਖਤਮ, ਕੋਈ ਵੀ ਨਹੀਂ ਸੀ, ਮੈਂ ਉੱਥੇ ਮਨਾ ਕਰਤਾ ਕਿ ਉਸ ਤੋਂ ਬਾਅਦ ਕਿਸੇ ਦੀ ਬਿਲਿੰਗ ਨਹੀਂ ਹੋਣੀ ਹੈ। ਤੇ ਉਸ ਤੋਂ ਬਾਅਦ ਮੈਡਮ ਆਏ, ਇਹਨਾਂ ਦੀ ਵਾਈਫ, ਤੇ ਉਹਨਾਂ ਨੂੰ ਆਂਦੇ ਹੀ ਮੈਂ ਕਹਿਤਾ ਕਿ ਮੈਡਮ ਬਿਲਿੰਗ ਨਹੀਂ ਹੋਣੀ ਹੈ, ਲਾਸਟ ਉੱਥੇ ਤੱਕ ਬਿਲਿੰਗ ਹੋਣੀ ਹੈ, ਜਿੱਥੇ ਤੱਕ ਲਾਸਟ ਬੰਦਾ ਲੱਗਾ ਸੀ ਉੱਥੇ ਤੱਕ ਬਿਲਿੰਗ ਹੋਣੀ ਹੈ।
ਤੇ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਕੁਝ ਸਮਝ ਨਹੀਂ ਆਈ, ਤਾਂ ਫਿਰ ਮੈਂ ਇਗਨੋਰ ਕੀਤਾ ਉਹਨਾਂ ਨੂੰ। ਉਹ ਲੱਗੇ ਰਹੇ, ਲੱਗੇ ਰਹੇ। ਮੈਂ ਫਿਰ ਦੁਬਾਰਾ ਵੀ ਮਨਾ ਕੀਤਾ ਕਿ ਮੈਡਮ, ਮੈਂ ਵੀ ਟਾਈਮ ਵੇਸਟ ਨਾ ਕਰੋ, ਤੁਸੀਂ ਦੂਸਰੇ ਕਾਊਂਟਰ ਤੇ ਸ਼ਿਫਟ ਹੋ ਜਾਓ, ਪਰ ਉਹਨਾਂ ਨੇ ਨਹੀਂ ਸੁਣੀ। ਫਿਰ ਉਹਨਾਂ ਦੇ ਹਸਬੈਂਡ ਆਏ, ਉਹ ਮੈਨੂੰ ਗਾਲਾਂ ਕੱਢਣ ਲੱਗ ਗਏ ਕਿ ਤੁਸੀਂ ਪਹਿਲੇ ਕਿਉਂ ਨਹੀਂ ਦੱਸਿਆ, ਇਹ ਉਹ। ਮੈਂ ਕਿਹਾ ਸਰ, ਬੋਰਡ ਲਗਾਇਆ ਹੋਇਆ, ਤੁਸੀਂ ਆਪ ਦੇਖ ਰਹੇ ਹੋ, ਐਡਾ ਵੱਡਾ ਬੋਰਡ ਲੱਗਾ ਹੈ ਕਲੋਜ਼ ਦਾ। ਉਹਨਾਂ ਨੇ ਕੁਝ ਨਹੀਂ ਸੁਣਿਆ, ਗਾਲ ਕੱਢੀ ਤੇ ਮੈਨੂੰ ਬਾਹਰ ਬੁਲਾ ਲਿਆ ਤੇ ਮੈਨੂੰ ਫਿਰ ਉਸੇ ਗੱਲ 'ਚ ਹੱਥ ਪਾ
ਨਹੀਂ, ਉਹ ਕਹਿ ਰਹੇ ਮੇਰਾ ਬ੍ਰੈਸਲੇਟ ਇਹਨਾਂ ਨੇ ਲਾਇਆ ਜਾਂ ਕੁਝ ਇਦਾਂ ਦਾ ਹੋਇਆ, ਕੁਝ ਇਦਾਂ ਦਾ?
ਕੁਛ ਵੀ ਨਹੀਂ ਹੋਇਆ ਸਰ, ਬ੍ਰੈਸਲੇਟ ਉਹਨਾਂ ਕੋਲ ਸੀ ਹੀ ਨਹੀਂ।
ਗੱਲਬਾਤ ਹੋਈ?
ਅੱਛਾ, ਨਹੀਂ ਸੀ ਉਹਨਾਂ ਦੇ ਹੱਥ ਤੇ?
ਨਾ, ਮੈਂ ਉਹਨਾਂ ਦਾ ਕਦੇ ਹੱਥ ਤਾਂ ਫੜਿਆ ਨਹੀਂ ਉਹਨਾਂ ਦੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਇੱਥੇ?
ਇੱਥੇ ਮੈਨੂੰ 9 ਮਹੀਨੇ ਹੋ ਚੁੱਕੇ ਆ।
ਠੀਕ ਹੈ, ਕੀ ਨਾਮ ਤੁਹਾਡਾ?
ਸਾਹਿਲ ਸਰਵੇਸ਼।
ਠੀਕ ਹੈ ਜੀ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਥਾਣਾ 6 ਦੇ ਕੀ ਹੁਣ
ਕਰ ਰਿਹਾ ਜਲੰਧਰ ਦੇ ਡੀ ਮਾਰਟ ਤੋਂ ਕਿ ਜਿਹੜਾ ਪਿਛਲਾ ਪਹਿਲਾਂ ਲਾਈਵ ਦਿਖਾਇਆ ਸੀਗਾ ਕਿ ਜਿੱਥੇ ਦਾ ਇੱਥੇ ਇੱਕ ਜਿਹੜਾ ਧੀ ਵੱਲੋਂ ਜਿਹੜਾ ਆਰੋਪ ਲਗਾਇਆ ਜਾ ਰਿਹਾ ਸੀਗਾ ਕਿ ਉਹਦੇ ਹੱਥ ਦੇ ਵਿੱਚ ਇੱਕ ਸੋਨੇ ਦਾ ਜਿਹੜਾ ਬ੍ਰੈਸਲੇਟ ਸੀਗਾ, ਜਿਹਦੀ ਕੀਮਤ 6 ਤੋਂ 7 ਲੱਖ ਜਿਹੜੀ ਦੱਸੀ ਜਾ ਰਹੀ ਸੀਗੀ, ਪਰ ਉਹ ਜਿਹੜੀ ਗੱਲ ਸਾਰਾ ਸਰ ਝੂਠੀ ਨਿਕਲੀ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਅੰਦਰ ਜਿਹੜਾ ਪੂਰੀ ਤਰ੍ਹਾਂ ਨਾਲ ਜਿਹੜਾ ਜਾਂਚ ਕੀਤੀ।